ਕੋਟਲੇ ਦੇ Nihang khan ਦੇ ਪਰਿਵਾਰ ਨੇ ਜਦੋਂ Zakhmi ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕੀਤੀ। ਸਰਸਾ ਨਦੀ ਪਾਰ ਕਰ ਰਹੀਆਂ ਮੁਗਲ ਫੌਜਾਂ ਨਾਲ ਲੜਦੇ ਸਮੇਂ Bhai bachitar singh ji ਨੂੰ ਡੂੰਘੇ ਫੱਟ ਵੱਜੇ। ਗੁਰੂ ਸਾਹਿਬ Zakhmi Bhai bachitar singh ji ਨੂੰ Nihang khan ਦੀ ਕੋਠੀ ਵਿੱਚ ਛੱਡ ਕੇ ਆਪ ਚਮਕੌਰ ਦੀ ਗੜ੍ਹੀ ਵੱਲ ਵਧ ਗਏ। ਉਸ Nihang khan ਪਠਾਨ ਦਾ ਪੂਰਾ ਪਰਿਵਾਰ Zakhmi Bhai bachitar singh ji ਦੀ ਸੇਵਾ ਦੇ ਵਿੱਚ ਜੁਟ ਗਿਆ। ਪਰ ਪਿੰਡ ਦੇ ਕਿਸੇ ਚੁਗਲਖੋਰ ਨੇ ਇਹ ਗੱਲ ਰੋਪੜ ਪਹੁੰਚਾ ਦਿੱਤੀ। ਰੋਪੜ ਦਾ ਫੌਜਦਾਰ ਜਾਫਰ ਬੇਗ ਛਾਪਾ ਮਾਰਨ ਵਾਸਤੇ Nihang khan ਦੀ ਕੋਠੀ ਆ ਪਹੁੰਚਿਆ। ਪੂਰੇ ਘਰ ਦੀ ਤਲਾਸ਼ੀ ਲੈਣ ਮਗਰੋਂ ਉਸ ਕੋਠੜੀ ਵੱਲ ਵਧਣ ਲੱਗਾ ਜਿੱਥੇ Bhai bachitar singh ji ਪਏ ਸਨ ਅਤੇ Nihang khan ਦੀ ਧੀ ਉਹਨਾਂ ਦੀ ਮੱਲ੍ਹਮ ਪੱਟੀ ਕਰ ਰਹੀ ਸੀ। ਉਸ ਸਮੇਂ ਉਸ Nihang khan ਪਠਾਨ ਨੇ ਜਾਫਰ ਬੇਗ ਨੂੰ ਇਹ ਕਹਿ ਕੇ ਰੋਕ ਦਿੱਤਾ ਕਿ ਅੰਦਰ ਉਸਦੇ ਧੀ ਅਤੇ ਜਵਾਈ ਹਨ। ਇਸ ਤਰ੍ਹਾਂ ਫੌਜਦਾਰ ਜਾਫਰ ਬੇਗ Nihang khan ਦੀ ਗੱਲ ਸੁਣ ਕੇ ਉੱਥੋਂ ਵਾਪਸ ਮੁੜ ਗਿਆ। ਪਰ ਮਹਾਨ ਯੋਧੇ Bhai bachitar singh ji ਇੰਨੇ Zakhmi ਹੋ ਚੁੱਕੇ ਸਨ ਕਿ ਉਹਨਾਂ ਨੇ Nihang khan ਦੀ ਹਵੇਲੀ ਦੇ ਵਿੱਚ ਆਖਰੀ ਸਾਹ ਲਏ।